ਚਰਨਾਂ ਦੇ ਵਿੱਚ ਹਾਜ਼ਰੀਆਂ ਲਗਵਾਉਣ ਵਾਸਤੇ ਬੜੀ ਸੁਰੀਲੀ ਆਵਾਜ਼ ਮਾਸ਼ਾ ਅਲੀ ਸਾਹਿਬ ਹਾਜ਼ਰ ਹੋ ਰਹੇ ਨੇ। ਬਹੁਤ ਬਹੁਤ ਸਵਾਗਤ ਹੈ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮਸੀਹ ਧੰਨ ਧੰਨ ਬਾਬਾ ਰਾਮ ਸੰਗਤਾਂ ਦੇ ਸਹਿਯੋਗ ਨਾਲ, ਸੰਗਤਾਂ ਦੇ ਉਤਸ਼ਾਹ ਪਿਆਰ ਨਾਲ ਮਨਾਇਆ ਜਾ ਰਿਹਾ ਹੈ। ਆਸ਼ਰਮ ਬਾਬਾ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਗਵਾਉਣ ਦੇ ਲਈ ਇੰਡਸਟਰੀ ਦਾ ਮਾਣ ਇਸ ਮੰਚ ਤੇ ਪਹੁੰਚ ਰਹੇ ਨੇ ਮਾਸ਼ਾ ਅਲੀ ਜੀ। ਬਾਬਲ ਸਾਊਂਡ ਦੀ ਆਵਾਜ਼ ਪਹੁੰਚ ਰਹੀ ਹੈ। ਹਾਂਜੀ, ਸਾਧ ਸੰਗਤ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ। ਬਾਰ ਬਾਰ ਭੈਣਾਂ ਦਾ, ਵੀਰਾਂ ਦਾ, ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਬਹੁਤ ਪਿਆਰੀਆਂ ਹਾਜ਼ਰੀਆਂ ਲੈ ਕੇ ਹਾਜ਼ਰ ਹੋ ਗਏ ਨੇ ਮਾਸ਼ਾ ਅਲੀ।
Hello hello. ਸਭ ਤੋਂ ਪਹਿਲਾਂ ਪੰਡਾਲ 'ਚ ਇਕੱਤਰ ਮੇਰੀਆਂ ਭੈਣਾਂ, ਮਾਤਾਵਾਂ, ਬਜ਼ੁਰਗ, ਬੱਚੇ, ਤਾਂ ਆਪ ਸਭ ਨੂੰ ਲੱਖ ਲੱਖ ਮੁਬਾਰਕਬਾਦ ਜੀ। ਧੰਨ ਧੰਨ ਬਾਬਾ ਰਾਮ ਥੰਮਨ ਜੀ ਮਹਾਰਾਜ। ਔਰ ਜਿੰਨੇ ਕਦਮ ਵੀ ਚੱਲ ਕੇ ਆਏ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਖੁਸ਼ ਰੱਖਣ, ਆਬਾਦ ਰੱਖਣ। ਧੰਨ ਧੰਨ ਬਾਬਾ ਦੇਵੀ ਦਿਆਲ ਜੀ ਮਹਾਰਾਜ, ਗੱਦੀ ਨਸ਼ੀਨ ਬਾਬਾ ਹਰਮੇਸ਼ ਦਾਸ ਜੀ ਮਹਾਰਾਜ, ਬਾਬਾ ਰਾਧੇ ਸ਼ਾਮ ਜੀ, ਔਰ ਧੰਨ ਧੰਨ ਬਾਬਾ ਰਾਮ ਥੰਮਣ ਮਹਾਰਾਜ ਜੀ ਇੱਕ ਐਸਾ ਨਾਮ, ਇੱਕ ਐਸਾ ਦੁਨੀਆ ਦੇ ਵਿੱਚ ਨਾਮ ਦਾ ਥੰਮ ਜਿਹਨੇ ਦੁਨੀਆ ਪੂਰੀ। ਔਰ ਜੇ ਤੁਸੀਂ ਨਿਹਚਾ ਲੈ ਕੇ ਆਏ ਹੋ ਮਨ ਦੇ ਵਿੱਚ, ਉਮੀਦ ਕਰਦਾ ਤੁਹਾਡੀ ਨਿਹਚਾ ਸੱਚੀ ਹੋਣੀ ਹੈ ਤੇ ਮਾਲਕ ਨੇ ਤੁਹਾਡੇ ਰੰਗ ਭਾਗ ਲਾਉਣੇ। ਸੋ ਬਾਕੀ ਰਹੀ ਗੱਲ ਗਾਉਣ ਵਜਾਉਣ ਦੀ ਜੀ, ਕਿ ਮੈਂ ਕੋਈ ਕਲਾਕਾਰ ਬਣ ਕੇ ਨਹੀਂ ਆਇਆ ਇੱਥੇ। ਇਸ ਦਰਬਾਰ ਤੇ ਕਲਾਕਾਰ ਜਿਹੜਾ ਬਣ ਕੇ ਆਉਂਦਾ ਹੈ, ਉਹ ਆਪਣੀ ਕਲਾਕਾਰੀ ਕਰਕੇ ਚਲਾ ਜਾਂਦਾ ਹੈ। ਮੈਂ ਤੇ ਤੁਹਾਡੇ ਵਾਂਗੂ ਤੁਹਾਡੀ ਹਾਜ਼ਰੀ ਜਿੱਦਾਂ ਬਹਿ ਕੇ ਲੱਗਣੀ ਹੈ, ਮੇਰੀ ਹਾਜ਼ਰੀ ਖੜ ਕੇ ਲੱਗਣੀ ਹੈ। ਮੈਂ ਵੀ ਤੁਹਾਡੇ ਵਾਂਗੂ ਦਰਸ਼ਨ ਕਰਨ ਆਇਆ ਇੱਥੇ, ਬਾਬਾ ਜੀ ਤੋਂ ਕੁਝ ਮੰਗਣ ਆਏ ਹਾਂ ਅਸੀਂ। ਤੇ ਕਿਉਂ ਨਾ ਕੁਝ ਆਪਣਾ ਕਮਲਾ ਰਮਲਾ ਗਾਈਏ ਜਿਸ ਤੇ ਧੰਨ ਧੰਨ ਬਾਬਾ ਰਾਮ ਥੰਮਨ ਜੀ ਆਪਣੀ ਮੋਹਰ ਲਾ ਦੇਣ ਤੇ ਸਾਡੀਆਂ ਵੀ ਰੋਟੀਆਂ ਤੋੜਨ ਤੱਕ ਚੱਲਣ। ਸੋ ਜ਼ਿਆਦਾ ਕੁਝ ਨਾ ਕਹਿੰਦਾ, ਮੈਂ ਕੋਈ ਗੱਲ ਕਰੂੰਗਾ ਕਿ ਮੇਰਾ ਕਮਲਾ ਰਮਲਾ ਜਿਹੋ ਜਿਹਾ ਵੀ ਹੋਇਆ ਕਬੂਲ ਕਰਿਓ। ਹਾਜ਼ਰੀ ਤੁਹਾਡੀ, ਗਾਉਣਾ ਵਜਾਉਣਾ ਤੁਹਾਡਾ, ਮੇਰਾ ਤੇ ਸਿਰਫ ਮੂੰਹ ਹੋਏਗਾ। ਸੋ ਇੱਕ ਵਾਰ ਤਾੜੀ ਮਾਰ ਕੇ ਇਜਾਜ਼ਤ ਦੇ ਦਿਓ ਫਿਰ ਸਾਰੇ ਜਣੇ। ਮਿਹਰਬਾਨੀ ਜੀ। ਬੜੇ ਉਚੇਚੇ ਸੱਜਣ ਮੇਰੇ ਇੱਥੇ ਬੈਠੇ ਨੇ, ਭੈਣ ਭਰਾ ਬੜੇ ਦੂਰ ਦੁਰਾਡੇ ਦੇ ਸਾਡੇ ਆਏ ਹੋਏ ਨੇ ਸਾਰੇ ਇੱਥੇ, ਉਹਨਾਂ ਸਾਰਿਆਂ ਨੂੰ ਜੀ ਆਇਆਂ। ਕਾਬਲ ਸਾਊਂਡ, ਅਸੀਂ ਰਲ ਮਿਲ ਕੇ ਸਾਰਿਆਂ ਨੇ ਗੁਣਗਾਨ ਕਰਨਾ ਹੈ। ਔਰ ਸਾਡੀ ਨਾਇਰਾ ਵੀ ਆਈ ਹੋਈ ਹੈ। ਔਰ ਮੇਰੀ ਭੈਣ ਠੀਕ ਠਾਕ ਹੋ? Hello hello hello, mic check, hello.
ਜੇ ਚੁੱਪ ਚਪੀਤਿਆਂ ਗੱਲ ਬਣ ਜਾਵੇ, ਪਰ ਪੰਚ ਰਚਾਉਣ ਦੀ ਲੋੜ ਕੀ ਏ? ਜਿਹਦਾ ਸਤਿਗੁਰ ਉਹਦੇ ਨਾਲ ਹੋਵੇ, ਉਹਨੂੰ ਡਰਨ ਦੀ ਲੋੜ ਕੀ ਏ? ਅਸੀਂ ਮੰਗਦੇ ਆਂ ਠੰਗ ਨਹੀਂ ਆਉਂਦਾ, ਠੰਗ ਨਹੀਂ ਆਉਂਦਾ। ਇੱਥੇ ਜੋ ਆਇਆ ਫਰਿਆਦ ਲਾਵੇ, ਆ ਜਿੰਨਾ ਝੁਕੇਗਾ ਉੱਚਾ ਹੋਵੇਗਾ, ਇੱਥੇ ਝੁਕਿਆਂ ਤੋਂ ਗੱਲ ਬਣ ਜਾ।
ਸੋ ਨਾਮ ਧਿਆ ਲਿਓ ਜੀ ਨਾਲ ਨਾਲ ਸਾਰੇ ਜਾਣੇ। ਕਲਾਕਾਰ ਦਾ ਕੰਮ ਹੁੰਦਾ ਆਪਣੀ ਦਿਹਾੜੀ ਲੈ ਕੇ ਚਲਾ ਗਿਆ, ਅਸਲ ਦਿਹਾੜੀ ਤੁਹਾਡੀ ਹੈ, ਇਹਨੂੰ ਸਾਲ ਬਾਅਦ ਸਤਿਗੁਰਾਂ ਨੇ ਬੁਲਾਉਣਾ ਹੈ। ਤੇ ਜੇ ਬਾਬਾ ਜੀ ਦਰਬਾਰ ਤੇ ਆਏ ਹੋ, ਨੀਅਤ ਤੁਹਾਡੀ ਸਾਫ਼ ਹੈ, ਅਕੀਦਾ ਤੁਹਾਡਾ ਸੱਚਾ ਹੈ, ਰੱਬ ਨੇ ਤੁਹਾਡੀ ਹਰ ਮਨੋਕਾਮਨਾ ਪੂਰੀ ਕਰ ਦੇਣੀ। ਸੋ ਜੀ ਮਿੱਠਾ ਮਿੱਠਾ ਨਾਮ ਜਪ ਕੇ ਸਾਰੇ ਜਾਣੇ।
ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ, ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ,
ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ, ਓ ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ,
ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ,
ਓ ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ।
ਆ ਜੋ ਵੀ ਤੈਨੂੰ ਯਾਦ ਕਰੇ, ਜੋ ਵੀ ਤੈਨੂੰ ਯਾਦ ਕਰੇ, ਤੂੰ ਰਹਿੰਦਾ ਅੰਗ ਸੰਗ ਸਤਿਗੁਰੂ, ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ,
ਓ ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ,
ਹਾਂ ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ,
ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ।
ਆ ਜੋ ਵੀ ਤੈਨੂੰ ਯਾਦ ਕਰੇ, ਜੋ ਵੀ ਤੈਨੂੰ ਯਾਦ ਕਰੇ, ਤੂੰ ਰਹਿੰਦਾ ਅੰਗ ਸੰਗ ਸਤਿਗੁਰੂ, ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ,
ਓ ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ।
ਹੋ ਕਈਆਂ ਨੂੰ ਤੂੰ ਰੋਟੀ ਦੇਵੇਂ, ਕਈਆਂ ਕਿਸਮਤ ਖੋਟੀ ਦੇਵੇਂ,
ਕਈਆਂ ਕਿਸਮਤ ਖੋਟੀ ਦੇਵੇਂ, ਕਈਆਂ ਕਿਸਮਤ ਖੋਟੀ ਦੇਵੇਂ,
ਕਈਆਂ ਨੂੰ ਤੂੰ ਰੋਟੀ ਦੇਵੇਂ, ਕਈਆਂ ਕਿਸਮਤ ਖੋਟੀ ਦੇਵੇਂ,
ਕਈਆਂ ਕਿਸਮਤ ਖੋਟੀ ਦੇਵੇਂ, ਕਈਆਂ ਕਿਸਮਤ ਖੋਟੀ ਦੇਵੇਂ।
ਕਈ ਵਿਚਾਰੇ ਰੁਲਦੇ ਮਰ ਗਏ, ਕਈਆਂ ਹੱਥ ਵਿੱਚ ਸੋਟੀ ਦੇਵੇਂ,
ਕਈਆਂ ਹੱਥ ਵਿੱਚ ਸੋਟੀ ਦੇਵੇਂ, ਕਈਆਂ ਹੱਥ ਵਿੱਚ ਸੋਟੀ ਦੇਵੇਂ।
ਕਈਆਂ ਨੂੰ ਤੂੰ ਰੋਟੀ ਦੇਵੇਂ, ਕਈਆਂ ਕਿਸਮਤ ਖੋਟੀ ਦੇਵੇਂ, ਕਈ ਵਿਚਾਰੇ ਰੁਲਦੇ ਮਰ ਗਏ, ਕਈਆਂ ਹੱਥ ਵਿੱਚ ਸੋਟੀ ਦੇਵੇਂ,
ਕਈਆਂ ਹੱਥ ਵਿੱਚ ਸੋਟੀ ਦੇਵੇਂ, ਕਈਆਂ ਹੱਥ ਵਿੱਚ ਸੋਟੀ ਦੇਵੇਂ।
ਆ ਕਿਸੇ ਦੇ ਸਿਰ ਤੇ ਛੱਤ ਵੀ ਨਹੀਂ ਆ, ਕਿਸੇ ਦੇ ਸਿਰ ਤੇ ਛੱਤ ਵੀ ਨਹੀਂ ਆ, ਕਿਸੇ ਦੇ ਢੱਕ ਦੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ,
ਓ
ਉਹ ਸਮੇਂ ਦੀ ਕੋਈ ਉਡੀਕ ਕਰ ਰਿਹਾ ਨੇ ਤੇਰੇ ਤੇ ਡੋਰਾ, ਹੋ ਰੱਖੀਆਂ ਨੇ ਤੇਰੇ ਤੇ ਡੋਰਾ, ਤੂੰ ਫਰਸ਼ੋਂ ਅਰਸ਼ ਪੁਚਾਇਆ। ਆ ਮੇਰੀ ਕੋਈ ਔਕਾਤ ਨਹੀਂ ਸੀ, ਤੂੰ ਇਹ ਸੰਸਾਰ ਬਣਾਇਆ।
ਤੂੰ ਇਹ ਸੰਸਾਰ ਬਣਾਇਆ, ਤੂੰ ਇਹ ਸੰਸਾਰ ਬਣਾਇਆ।
ਹੋ ਰੱਖੀਆਂ ਨੇ ਤੇਰੇ ਤੇ ਡੋਰਾ, ਤੂੰ ਫਰਸ਼ੋਂ ਅਰਸ਼ ਉਠਾਇਆ। ਆ ਮੇਰੀ ਕੋਈ ਔਕਾਤ ਨਹੀਂ ਸੀ, ਤੂੰ ਇਹ ਸੰਸਾਰ ਬਣਾਇਆ।
ਤੂੰ ਇਹ ਸੰਸਾਰ ਬਣਾਇਆ, ਤੂੰ ਇਹ ਸੰਸਾਰ ਬਣਾਇਆ।
ਆ ਜਾਤ ਪਾਤ ਦਾ ਰੌਲਾ ਮੁੱਕ ਜਾਏ, ਜਾਤ ਪਾਤ ਦਾ ਰੌਲਾ ਮੁੱਕ ਜੇ, ਮੁੱਕ ਜੇ ਭੈੜੀ ਜੰਗ ਸਤਿਗੁਰੂ, ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ,
ਓ ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ,
ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ ਓ। ਬੱਚਿਆਂ ਦੇ ਲਈ ਰੱਬ ਬਣ ਆਇਆ, ਬੱਚਿਆਂ ਦੇ ਲਈ ਰੱਬ ਬਣ ਆਇਆ। ਉਹ ਨਨਕਾਣੇ ਵਿੱਚ ਡੇਰਾ ਲਾਇਆ,
ਨਨਕਾਣੇ ਵਿੱਚ ਡੇਰਾ ਲਾਇਆ, ਨਨਕਾਣੇ ਵਿੱਚ ਡੇਰਾ।
ਰੌਲਾ ਮੁੱਕ ਜੇ, ਮੁੱਕ ਜੇ ਭੈੜੀ ਜੰਗ ਸਤਿਗੁਰੂ, ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ,
ਓ ਬਾਬਾ ਤੇਰੇ ਰੰਗ ਸਤਿਗੁਰੂ, ਬਾਬਾ ਤੇਰੇ ਰੰਗ, ਤੇਰੇ ਰੰਗ, ਰੰਗ ਤੇਰੇ।
ਤਾੜੀ ਲਾ ਦਿਓ ਜੀ। ਬਹੁਤ ਬਹੁਤ ਸ਼ੁਕਰੀਆ। ਸਤਿਗੁਰਾਂ ਦੇ ਚਰਨਾਂ ਦੇ ਵਿੱਚ, ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਇਹ ਹਾਜ਼ਰੀ ਦੀ ਸ਼ੁਰੂਆਤ ਹੋ ਗਈ ਹੈ। ਮਹਾਰਾਜ ਜੀ ਦਾ ਆਸਣ ਸਜੇ ਹੋਏ ਸੋ ਉਹਨਾਂ ਵੀ ਆਸਣ ਤੇ ਵਿਰਾਜਮਾਨ ਹੋਣਾ ਹੈ। ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ ਔਰ ਜਿੰਨੇ ਵੀ ਸੇਵਾਦਾਰ ਨੇ ਦਰਬਾਰ ਦੇ ਨਾਲ ਜੁੜੇ ਹੋਏ, ਬਹੁਤ ਬਹੁਤ ਸਤਿਕਾਰ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮਸੇਰ ਧੰਨ ਧੰਨ ਬਾਬਾ ਰਾਮ ਥੰਮਣ ਮਹਾਰਾਜ ਜੀ, ਜਿਨ੍ਹਾਂ ਦਾ ਪੰਜ ਸੌ ਪੰਜਾਹਵਾਂ ਜਨਮ ਦਿਹਾੜਾ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਬੜੇ ਪਿਆਰ ਉਤਸ਼ਾਹ ਨਾਲ। ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ। ਆਸ਼ਰਮ ਬਾਬਾ ਦੇਵੀ ਦਿਆਲ ਜੀ, ਗੱਦੀ ਨਸ਼ੀਨ ਬਾਬਾ ਹਰਮੇਸ਼ ਦਾਸ ਜੀ, ਬਾਬਾ ਜੀ ਦੇ ਪੁੱਤਰ ਬਾਬਾ ਰਾਧੇ ਸ਼ਾਮ ਜੀ, ਬਾਬਾ ਸ਼੍ਰੀ ਚੰਦ ਜੀ। ਸਾਲ ਦੇ ਵਿੱਚ ਦੋ ਦੋ ਭੰਡਾਰੇ ਇਸੇ ਤਰ੍ਹਾਂ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਹਾਜ਼ਰੀਆਂ ਲੱਗਦੀਆਂ ਨੇ ਔਰ ਸਭ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਵਿਸਾਖੀ ਦਾ ਦਿਨ ਹੈ ਅੱਜ, ਵਿਸਾਖੀ ਦਾ ਭੰਡਾਰਾ ਮਨਾਇਆ ਜਾ ਰਿਹਾ ਅੱਜ, ਬਹੁਤ ਪਵਿੱਤਰ ਦਿਨ। ਇਸ ਦਿਨ ਤੇ ਜਿੰਨੇ ਵੀ ਦੂਰੋਂ ਨੇੜਿਓਂ ਚੱਲ ਕੇ ਆਈ ਸਾਧ ਸੰਗਤ, ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਸਵਾਗਤ ਹੈ ਜੀ। ਜਿੱਥੇ ਵੀ ਬੈਠ ਸਕਦੇ ਹੋ ਜਰੂਰ ਬੈਠੋ। ਬੜੀ ਪਿਆਰੀ ਸੁਰੀਲੀ ਆਵਾਜ਼ ਹਰ ਰੰਗ ਵਿੱਚ ਜਿਨ੍ਹਾਂ ਨੂੰ ਸੁਣਦੇ ਨੇ ਪੰਜਾਬੀ, ਤੁਸੀਂ ਸਾਰੇ ਸੁਣਦੇ ਹੋ। ਪੰਜਾਬੀ ਦੇਸ਼ਾਂ ਵਿਦੇਸ਼ਾਂ ਤੱਕ ਵਸਦੇ ਨੇ ਪੰਜਾਬੀ ਗੀਤਾਂ ਨਾਲ, ਧਾਰਮਿਕ ਸ਼ਬਦਾਂ ਨਾਲ, ਸੂਫੀ ਕਲਾਮਾਂ ਨਾਲ। ਪਰ ਹੁਕਮ ਹੋਇਆ ਕਿ ਸੂਫੀ ਰੰਗ ਵੀ ਨਾਲ ਨਾਲ ਚੱਲਦਾ ਰਹੇ ਤੇ ਨਾਲ ਨਾਲ ਸਾਡੇ ਸਤਿਗੁਰਾਂ ਦੇ ਨਾਮ ਦੀ ਹਾਜ਼ਰੀ ਚੱਲਦੀ ਰਹੇ। ਐਸਾ ਰੰਗ ਜਿਹੜਾ ਕਿ ਸਾਰਾ ਪਰਿਵਾਰ ਬੈਠ ਕੇ ਦੇਖ ਸਕੇ ਜਾਂ ਫਿਰ ਸੁਣ ਸਕੇ, ਹਰ ਗੱਲ ਮਹਾਰਾਜ ਦੀ ਸ਼ਾਨ ਦੇ ਵਿੱਚ ਹੋਵੇ। ਇਹ ਹਾਜ਼ਰੀਆਂ ਇਸੇ ਤਰ੍ਹਾਂ ਭਾਜੀ ਦੇ ਵੱਲੋਂ ਬਾਰ-ਬਾਰ ਸਾਰੇ ਸੇਵਾਦਾਰ ਵੀਰਾਂ ਦਾ ਸਤਿਕਾਰ ਕਰਦੇ ਮੈਂ ਬੇਨਤੀ ਕੀਤੀ, ਸੇਵਾਦਾਰਾਂ ਵੀਰਾਂ ਦੇ ਨਾਮ ਵੀ ਦੱਸ ਦਿਓ। ਤੇ ਕਹਿੰਦੇ ਵੀ ਸਾਡੇ ਮਹਾਰਾਜ ਜੀ ਦਾ ਜਦੋਂ ਨਾਮ ਆ ਜਾਂਦਾ ਹੈ ਤੇ ਸਾਰੇ ਸੇਵਾਦਾਰਾਂ ਦਾ ਨਾਮ ਨਾਲ ਹੀ ਆ ਜਾਂਦਾ। ਬਹੁਤ ਬਹੁਤ ਸ਼ੁਕਰੀਆ ਜੀ, ਇਹ ਪਿਆਰੀਆਂ ਹਾਜ਼ਰੀਆਂ ਭਾਜੀ ਵੱਲੋਂ ਬਾਰ-ਬਾਰ ਤੁਹਾਡਾ ਸਤਿਕਾਰ ਕਰ ਰਿਹਾ। ਔਰ ਜਿਹੜੇ ਭਰਾ ਸਾਡੇ ਖੜੇ ਨੇ, ਜੇਕਰ ਉਹ ਬਹਿ ਜਾਣ ਤਾਂ ਬਹੁਤ ਵਧੀਆ ਗੱਲ ਹੋਵੇ। ਇੱਧਰ ਅੱਗੇ ਬਹੁਤ ਜਗ੍ਹਾ ਹੈਗੀ, ਸਾਡੇ ਵੀਰ ਜਿਹੜੇ ਪਿੱਛੇ ਖੜੇ ਨੇ ਤੇ ਅੱਗੇ ਆ ਕੇ ਬੈਠ ਜਾਓ। ਬੜਾ ਧੰਨਵਾਦ।
ਆਓ ਜੀ।
ਅੱਜ ਧਾਰਮਿਕ ਬਿਰਤੀਆਂ ਨਾਲ ਜੁੜੇ ਹੋਏ ਆ। ਸੋ ਮਿੱਠੀ ਪਿਆਰੀ ਸੁਰੀਲੀ ਆਵਾਜ਼, ਇੰਡਸਟਰੀ ਦਾ ਮਾਣ ਜਨਾਬ ਮਾਸ਼ਾ ਅਲੀ।
ਇੱਕ ਵਾਰ ਸਾਰੇ ਜਣੇ ਬੋਲਦੇ ਜੀ ਮੇਰੇ ਨਾਲ।
ਬੋਲੀਏ ਧੰਨ ਧੰਨ ਬਾਬਾ ਰਾਮ ਥੰਮਨ ਮਹਾਰਾਜ ਕੀ ਕੀ।
ਮੈਂ ਪਹਿਲੀ ਵਾਰ ਆਇਆ ਜੀ, ਤੇ ਬੋਲਦੇ ਬੋਲਦੇ ਕੋਈ ਸ਼ਬਦ ਆਸੇ ਪਾਸੇ ਹੋ ਗਿਆ ਨਾ ਤੇ ਮੈਨੂੰ ਦੱਸ ਦਿਓ, ਕਿਉਂਕਿ ਡਰ ਕੇ ਬੰਦਾ ਰਵੇ ਨਾ ਤੇ ਦੁਨੀਆ 'ਚ ਹਰ ਚੀਜ਼ ਪਾ ਲੈਂਦਾ, ਹੰਕਾਰ 'ਚ ਰਵੇ ਤੇ ਬੰਦਾ ਮਿੰਟਾਂ 'ਚ ਡਿੱਗ ਪੈਂਦਾ। ਇਸ ਕਰਕੇ ਤੁਹਾਡਾ ਛੋਟਾ ਵੀਰ ਹੈ, ਮੇਰੀਆਂ ਭੈਣਾਂ, ਮਾਤਾਵਾਂ, ਬਜ਼ੁਰਗ ਬੱਚੇ ਬੈਠੇ, ਤੇ ਕਿਉਂ ਨਾ ਆਪਾਂ ਰਲ ਮਿਲ ਕੇ ਹਾਜ਼ਰੀ ਲਾਈਏ ਸਾਰੇ ਜਣੇ। ਤੂੰ ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ ਰਿਹਾ। ਹੌਲੀ ਹੌਲੀ ਇੰਜਣ ਗਰਮ ਹੁੰਦੇ ਸੀ ਸਾਡੇ, ਤੇ ਹੌਲੀ ਹੌਲੀ ਆਪਾਂ ਸਾਰਿਆਂ ਨੇ ਮਾਹੌਲ ਬਣਾਉਣਾ ਉਧਰ ਨੂੰ, ਉਧਰ ਨੂੰ ਬਾਬਾ ਜੀ ਆ ਜਾਣਗੇ।
ਨਾ ਕੋਈ ਇੱਥੇ ਭੁੱਖਾ ਸੋਵੇ, ਸੋਵੇ, ਨਾ ਕੋਈ ਇੱਥੇ ਪਿਆਸਾ, ਇੱਕੋ ਰੰਗ ਵਿੱਚ ਰੰਗ ਜਾਣਾ ਏ ਬੰਦਿਆਂ ਹਰ ਇੱਕ ਪਾਸਾ।
ਨਾ ਕੋਈ ਇੱਥੇ ਭੁੱਖਾ ਸੋਵੇਂ, ਨਾ ਕੋਈ ਇੱਥੇ ਪਿਆਸਾ, ਇੱਕੋ ਰੰਗ ਵਿੱਚ ਰੰਗ ਜਾਣਾ ਹੈ ਬੰਦਿਓ ਹਰ ਇੱਕ ਪਾਸੇ।
ਦੁੱਖ ਦੀ ਘੜੀ ਚ ਦਾਸ ਗੁਰੂ ਦਾ, ਉਹ ਦੁੱਖ ਦੀ ਘੜੀ ਚ ਦਾਸ ਗੁਰੂ ਦਾ ਹੱਥ ਜੋੜ ਕੇ ਬੋਲ ਹੈ, ਬੋਲ ਹੈ। ਉਹ ਦੁੱਖ ਦੀ ਘੜੀ ਚ ਦਾਸ ਗੁਰੂ ਦਾ, ਦੁੱਖ ਦੀ ਘੜੀ ਚ ਦਾਸ ਗੁਰੂ ਦਾ ਹੱਥ ਜੋੜ ਕੇ ਬੋਲ ਹੈ। ਤੂੰ ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ ਹੈ। ਤੂੰ ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ ਹੈ।
ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ ਹੈ।
ਤੂੰ ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ ਹੈ।
ਤੂੰ ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ ਹੈ।
ਹੋ ਨਾ ਕੋਈ ਇੱਥੇ ਭੁੱਖਾ ਸੋਵੇ, ਨਾ ਕੋਈ ਇੱਥੇ ਪਿਆਸਾ,
ਨਾ ਕੋਈ ਇੱਥੇ ਪਿਆਸਾ, ਨਾ ਕੋਈ ਇੱਥੇ ਪਿਆਸਾ।
ਉਹਦੇ ਰੰਗ ਵਿੱਚ ਰੰਗਿਆ ਜਾਣਾ ਬੰਦਿਆ ਹਰ ਇੱਕ ਪਾਸਾ।
ਉਹ ਬੰਦਿਆ ਹਰ ਇੱਕ ਪਾਸਾ, ਬੰਦਿਆ ਹਰ ਇੱਕ ਪਾਸਾ।
ਨਾ ਕੋਈ ਇੱਥੇ ਭੁੱਖਾ ਸੋਵੇ, ਨਾ ਕੋਈ ਇੱਥੇ ਪਿਆਸਾ, ਉਹਦੇ ਰੰਗ ਵਿੱਚ ਰੰਗਿਆ ਜਾਣਾ ਬੰਦਿਆ ਹਰ ਇੱਕ ਪਾਸਾ।
ਬੰਦਿਆ ਹਰ ਇੱਕ ਪਾਸਾ, ਬੰਦਿਆ ਹਰ ਇੱਕ ਪਾਸਾ।
ਦੁੱਖ ਦੀ ਘੜੀ ਚ ਦਾਸ ਗੁਰੂ ਦਾ ਹੱਥ ਜੋੜ ਕੇ ਬੋਲ ਹੈ। ਤੂੰ ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ ਹੈ।
ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ ਹੈ।
ਤੂੰ ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ ਹੈ।
ਤੂੰ ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ
ਤੋਰ ਹੈ। ਉਹਦੇ ਕਰਨਾ ਘਾਟਾ ਕੋਈ, ਉਹਦੀਆਂ ਉਹੀ ਜਾਣੇ।
ਉਹਦੀਆਂ ਉਹੀ ਜਾਣੇ, ਉਹਦੀਆਂ ਉਹੀ ਜਾਣੇ।
ਉਹਦੀ ਰਜ਼ਾ ਵਿੱਚ ਰਹਿਣਾ ਪੈਂਦਾ, ਮੰਨ ਕੇ ਉਹਦੇ ਭਾਣੇ।
ਮੰਨ ਕੇ ਉਹਦੇ ਭਾਣੇ, ਮੰਨ ਕੇ ਉਹਦੇ ਭਾਣੇ।
ਉਹਦੀ ਰਜ਼ਾ ਵਿੱਚ ਰਹਿਣਾ ਪੈਂਦਾ, ਮੰਨ ਕੇ ਉਹਦੇ ਭਾਣੇ। ਉਹਦੇ ਕਰਨਾ ਘਾਟਾ ਕੋਈ, ਉਹਦੀਆਂ ਉਹੀ ਜਾਣੇ।
ਉਹਦੀਆਂ ਉਹੀ ਜਾਣੇ, ਉਹਦੀਆਂ ਉਹੀ ਜਾਣੇ।
ਜੋ ਬੀਜਿਆ ਪੈਣਾ ਪੈਣਾ, ਜੋ ਬੀਜਿਆ, ਜੋ ਬੀਜਿਆ ਵੱਢਣਾ ਪੈਣਾ, ਕਲਯੁਗ ਦਾ ਬੜਾ ਜ਼ੋਰ ਹੈ। ਤੂੰ ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ ਹੈ।
ਤੂੰ ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ ਹੈ।
ਤੂੰ ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ ਹੈ।
ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ
ਤੋਰ ਹੈ। ਗੁਰੂ ਵੱਡਾ, ਉਹਦੀ ਕੁਦਰਤ ਵੱਡੀ, ਵੱਡੀ ਐ ਵਡਿਆਈ।
ਵੱਡੀ ਏ ਵਡਿਆਈ, ਵੱਡੀ ਏ ਵਡਿਆਈ।
ਸਭਨਾ ਜੀਆਂ ਕਾ ਇੱਕ ਦਾਤਾ ਹੈ, ਜਿਸ ਦੀ ਨੇਕ ਕਮਾਈ,
ਜਿਸ ਦੀ ਨੇਕ ਕਮਾਈ, ਜਿਸ ਦੀ ਨੇਕ ਕਮਾਈ।
ਗੁਰੂ ਵੱਡਾ ਉਹਦੀ ਕੁਦਰਤ ਵੱਡੀ, ਵੱਡੀ ਐ ਵਡਿਆਈ। ਸਭਨਾ ਜੀਆਂ ਕਾ ਇੱਕ ਦਾਤਾ, ਜਿਸ ਦੀ ਨੇਕ ਕਮਾਈ,
ਜਿਸ ਦੀ ਨੇਕ ਕਮਾਈ, ਜਿਸ ਦੀ ਨੇਕ ਕਮਾਈ।
ਮੰਦੇ ਚੰਗੇ ਸਭ ਉਹਦੇ ਬੰਦੇ, ਤੂੰ ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ ਹੈ।
ਤੂੰ ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ ਹੈ।
ਤੂੰ ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ ਹੈ। ਸੁਣ ਫਰਿਆਦ ਬੰਟੀ ਦੀ ਦਾਤਾ, ਤੂੰ ਦੁਨੀਆ ਦਾ ਵਾਲੀ,
ਤੂੰ ਦੁਨੀਆ ਦਾ ਵਾਲੀ, ਤੂੰ ਦੁਨੀਆ ਦਾ ਵਾਲੀ।
ਹਿੰਮਤਪੁਰੀ ਮੰਗੇ ਸੁੱਖ ਸਭਨਾਂ ਦੀ, ਤੂੰ ਮੁਖ ਨਾ ਕਦੇ ਮੋੜੀ,
ਤੂੰ ਮੁਖ ਨਾ ਕਦੇ ਮੋੜੀ, ਤੂੰ ਮੁਖ ਨਾ ਕਦੇ ਮੋੜੀ।
ਸੁਣ ਫਰਿਆਦ ਬੰਟੀ ਦੀ ਦਾਤਾ, ਤੂੰ ਦੁਨੀਆ ਦਾ ਵਾਲੀ। ਹਿੰਮਤਪੁਰੀ ਮੰਗੇ ਸੁੱਖ ਸਭਨਾਂ ਦੀ, ਮੋੜੀ ਦਰ ਤੋਂ ਨਾ ਖਾਲੀ,
ਮੋੜੀ ਦਰ ਤੋਂ ਖਾਲੀ, ਮੋੜੀ ਦਰ ਤੋਂ ਖਾਲੀ।
ਮੰਦੇ ਚੰਗੇ ਸਭ ਉਹਦੇ ਬੰਦੇ, ਮੰਦੇ ਚੰਗੇ ਸਭ ਉਹਦੇ ਬੰਦੇ, ਪਰ ਡਾਢਾ ਨਾ ਮੁਖ ਮੋੜ ਰਿਹਾ। ਤੂੰ ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਮੋੜ।
ਤੂੰ ਨਾ ਘਬਰਾਵੀਂ ਬੰਦਿਆ, ਬਾਬਾ ਨਾਨਕ ਦੁਨੀਆ ਤੋਰ ਹੈ।
ਮੇਰਾ ਨਾਨਕ ਦੁਨੀਆ ਤੋਰ ਹੈ।
ਮੇਰਾ ਨਾਨਕ ਦੁਨੀਆ ਤੋਰ ਹੈ।
ਮੇਰਾ ਨਾਨਕ ਦੁਨੀਆ ਤੋਰ ਹੈ।
ਨਾਨਕ ਦੁਨੀਆ ਤੋਰ ਹੈ।
ਬਾਬਾ ਨਾਨਕ ਦੁਨੀਆ ਤੋਰ ਹੈ।
ਨਾਨਕ ਦੁਨੀਆ ਤੋਰ ਹੈ।
ਮੇਰਾ ਨਾਨਕ ਦੁਨੀਆ ਤੋਰ ਹੈ।
ਮੇਰਾ ਨਾਨਕ ਦੁਨੀਆ ਤੋਰ ਹੈ।
ਬਾਬਾ ਨਾਨਕ ਦੁਨੀਆ ਤੋਰ ਹੈ।
ਬੋਲੀਏ ਬਾਬਾ ਰਾਮ ਥੰਮਣ ਮਹਾਰਾਜ ਕੀ ਜੈ। ਬਹੁਤ ਸਾਰਾ ਸਤਿਕਾਰ ਜੀ ਤੁਹਾਡੇ ਵੱਲੋਂ, ਬੜਾ ਸ਼ੁਕਰੀਆ, ਬੜਾ ਸ਼ੁਕਰਾਨਾ ਜਿਹੜੇ ਤੁਸੀਂ ਮਾਣ ਪਿਆਰ ਕਰ ਰਹੇ ਹੋ। ਬਾਬਾ ਨਾਨਕ ਦੁਨੀਆ ਤੋਰ ਰਹੇ।
ਇਹ ਸ਼ਬਦ ਜਦੋਂ ਲਾਕਡਾਊਨ ਸੀ ਉਦੋਂ ਰਿਲੀਜ਼ ਹੋਇਆ ਸੀ ਬਾਜੀ ਦਾ, ਔਰ ਬਹੁਤ ਸੁਣਿਆ, ਹੁਣ ਤੱਕ ਵੀ ਪੰਜਾਬੀ ਇਹਨਾਂ ਲਫ਼ਜ਼ਾਂ ਨੂੰ ਬਹੁਤ ਸੁਣਦੇ। ਬਾਬੇ ਨਾਨਕ ਜੀ ਦੀ ਧਰਤੀ, ਗੁਰੂ ਪੀਰਾਂ ਦੀ ਧਰਤੀ, ਸੰਤਾਂ ਮਹਾਂਪੁਰਸ਼ਾਂ ਦੀ ਧਰਤੀ। ਬਾਬੇ ਨਾਨਕ ਜੀ ਦਾ ਵੀਹ ਰੁਪਏ ਦਾ ਲੰਗਰ ਐਸੀ ਬਰਕਤ ਜਿਹੜੀ ਕਦੇ ਖਤਮ ਹੀ ਨਹੀਂ ਹੁੰਦੀ ਤੇ ਹੋਣੀ ਵੀ ਨਹੀਂ। ਪੰਜਾਬ ਵਸਦਾ ਰਵੇ, ਪੰਜਾਬ ਹੱਸਦਾ ਰਵੇ, ਸਾਡੇ ਖੇਤਾਂ ਵਿੱਚ ਹਰਿਆਲੀ ਰਵੇ, ਜ਼ਿੰਦਗੀ ਵਿੱਚ ਖੁਸ਼ਹਾਲੀ ਰਵੇ। ਬਾਬਾ ਨਾਨਕ ਜੀ ਭਰੇ ਖਜ਼ਾਨੇ ਸਭ ਦੇ, ਜੇਬ ਕੋਈ ਨਾ ਖਾਲੀ ਰਵੇ। ਭੈਣਾਂ ਭਾਈਆਂ ਵਿੱਚ ਪਿਆਰ ਰਵੇ ਤੇ ਮਾਪਿਆਂ ਦਾ ਸਤਿਕਾਰ ਰਵੇ, ਤੇ ਹਰ ਇੱਕ ਸਿਰ ਤੇ ਛੱਤ ਰਵੇ, ਕਦੇ ਕੁਦਰਤ ਦੀ ਨਾ ਮਾਰ ਪਵੇ। ਇਨਸਾਨ ਖਿੜਿਆ ਵਾਂਗ ਗੁਲਾਬ ਰਵੇ, ਨਾ ਅਧੂਰਾ ਕਿਸੇ ਦਾ ਖਾਬ ਰਵੇ। ਆ ਭੱਗੂਪੁਰੀਆ ਅਰਜ਼ਾਂ ਕਰਦਾ, ਮੇਰਾ ਵਸਦਾ ਇਹ ਪੰਜਾਬ ਰਵੇ, ਵਸਦਾ ਇਹ ਪੰਜਾਬ ਰਵੇ। ਠੀਕ ਹੈ ਜੀ। ਤਾਂ ਜੀ ਨਾਲ ਦੀ ਨਾਲ ਹੁਕਮ ਹੋਇਆ ਸੇਵਾਦਾਰ ਵੀਰਾਂ ਦਾ ਕਿ ਮਹਾਰਾਜ ਜੀ ਆਸਨ ਤੇ ਬਿਰਾਜਮਾਨ ਹੋ ਰਹੇ ਨੇ। ਬਹੁਤ ਬਹੁਤ ਸਵਾਗਤ ਜੀ ਬਾਈ।
ਬੋਲ ਬਾਬਾ ਰਾਮ ਥੰਮਣ ਮਹਾਰਾਜ ਕੀ ਜੈ। ਤੋ ਬਾਬਾ ਜੀ ਸਟੇਜ ਵੱਲ ਪਧਾਰਦੇ ਹੋਏ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੇ ਆਰਾਮ ਨਾਲ ਖੜੇ ਹੋ ਸਕਦੇ ਨੇ, ਕਿਰਪਾ ਕਰਕੇ ਜੋ ਖੜੇ ਹੋ ਕੇ ਬਾਬਾ ਜੀ ਦਾ ਸਨਮਾਨ ਕਰਨ। ਬਾਬਾ ਜੀ ਦਾ ਸਵਾਗਤ, ਜੀ ਆਇਆਂ ਨੂੰ। ਬਾਬਾ ਹਰਮੇਸ਼ ਦਾਸ ਜੀ ਗੱਦੀ ਨਸ਼ੀਨ ਬਾਬਾ ਰਾਮ ਥੰਮਣ ਜੀ। ਬੋਲ ਬਾਬਾ ਰਾਮ ਥੰਮਣ ਮਹਾਰਾਜ ਜੀ ਕੀ ਜੈ। ਬੋਲ ਬਾਬਾ ਦੇਵੀ ਦਿਆਲ ਜੀ ਮਹਾਰਾਜ ਕੀ ਜੈ। ਬੋਲ ਬਾਬਾ ਹਰਮੇਸ਼ ਦਾਸ ਜੀ ਮਹਾਰਾਜ ਕੀ ਜੈ। ਤੋ ਬਾਬਾ ਜੀ ਧੀਰੇ ਧੀਰੇ ਆਪਣੇ ਮੰਚ ਵੱਲ ਪਧਾਰਦੇ ਹੋਏ ਆਪਣੀ ਪਾਵਨ ਮੁਸਕਾਨ ਸੰਗਤਾਂ ਨੂੰ ਦਿੰਦੇ ਹੋਏ ਆਪਣੇ ਆਸਣ ਗ੍ਰਹਿਣ ਕਰ ਰਹੇ ਨੇ। ਇੱਧਰ ਮਾਸ਼ਾ ਅਲੀ ਜੀ ਜੋ ਆਪਣੇ ਕਲਾਮ ਦੇ ਨਾਲ ਸਾਨੂੰ ਸਾਰਿਆਂ ਨੂੰ ਨਵਾਜ਼ ਰਹੇ ਨੇ। ਬੋਲ ਬਾਬਾ ਰਾਮ ਥੰਮਣ ਮਹਾਰਾਜ ਕੀ ਜੈ। ਬੋਲ ਬਾਬਾ ਦੇਵੀ ਦਿਆਲ ਜੀ ਮਹਾਰਾਜ ਕੀ ਜੈ। ਬੋਲੀਏ ਬਾਬਾ ਹਰ ਹਰੇ ਦੇ ਵਿੱਚ ਮਾਸ਼ਾ ਅਲੀ ਜੀ ਸਾਡੇ ਦਰਮਿਆਨ ਪੁੱਜੇ ਨੇ। ਪਹਿਚਾਨ ਇਹਨਾਂ ਨੇ ਖੁਦ ਜਦੋਂ ਆਪ ਜੀ ਦੇ ਸਨਮੁਖ ਰੱਖਣਗੇ। ਵੈਸੇ ਤਾਂ ਯੂਟਿਊਬ ਖੋਲ ਲਈਏ ਤਾਂ ਕੋਈ ਕਮੀ ਨਹੀਂ ਹੈ, ਪਰ ਫਿਰ ਵੀ ਜੋ ਆਪਣੀ ਪਹਿਚਾਨ ਹੈ ਖੁਦ ਨੇ, ਤੋ ਇਹਨਾਂ ਦਾ ਇੱਥੇ ਆਉਣ ਤੇ ਵੀ ਹਾਰਦਿਕ ਸਵਾਗਤ ਹੈ।